ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰ ਦਾਤਾਰ ਸਿੰਘ ਨਾਲ ਹੋਈ। ਬਾਬਾ ਜੀ ਕੁਫਰੀ ਬਿਰਾਜਮਾਨ ਹਨ। ਬੇਅੰਤ ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ ਹਨ। ਬਾਬਾ ਜੀ ਦਾ ਪ੍ਰਤਾਪ ਸੁਣ ਕੇ ਰਾਜੇ ਮਹਾਰਾਜੇ, ਵਜ਼ੀਰ ਅਮੀਰ, ਅਹਿਲਕਾਰ, ਰਾਗੀ ਪ੍ਰਚਾਰਕ ਤੇ ਗਵੱਈਏ ਬੇਅੰਤ ਦਰਸ਼ਨਾਂ ਨੂੰ ਆ ਰਹੇ ਹਨ। ਸਰਦਾਰ ਸਰ ਦਾਤਾਰ ਸਿੰਘ ਜੀ ਸਰਕਾਰੀ ਕੰਮ ਵਾਸਤੇ ਸ਼ਿਮਲੇ ਪਹੁੰਚੇ। ਇੱਥੇ ਬਾਬਾ ਜੀ ਦੀ ਖੁਸ਼ਬੂ ਆਈ, ਦਰਸ਼ਨ ਕਰਨ ਦਾ ਚਾਅ ਪੈਦਾ ਹੋਇਆ, ਕਿਉਂਕਿ ਪਹਿਲੀ ਸੇਵਾ ਕੀਤੀ ਹੋਈ ਨੂੰ 30 ਸਾਲ ਹੋ ਚੁੱਕੇ ਸਨ। ਉਹ ਸੇਵਾ ਦਾ ਬੀਜ ਪ੍ਰਫੁੱਲਿਤ ਹੋਇਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਭਾਵ ਬਾਬਾ ਜੀ ਬਚਨ ਕਰਦੇ ਸਨ, ਸਿੱਖ ਕਮਾਈ ਕਰੀ ਜਾਵੇ, ਰੱਬ ਕੋਲੋਂ ਮੰਗੇ ਕੁਝ ਨਾ, ਰੱਬ ਦਾ ਲਹਿਣੇਦਾਰ ਬਣ ਜਾਂਦਾ ਹੈ। ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਪੰਨੇ ਕਾਲੇ। ਅਥਵਾ ਤੀਰਥ ਤਪ ਦਇਆ ਦਤ ਦਾਨ, ਜੇ ਕੋ ਭਾਵੇ ਤਿਲ ਕਾ ਮਾਨ। ਭਾਵ ਨਿਰੰਕਾਰ ਇੱਕ ਤਿਲ ਮਾਤਰ ਦੀ ਕਮਾਈ ਕੀਤੀ ਵੀ ਵਿਅਰਥ ਨਹੀਂ ਜਾਣ ਦਿੰਦਾ। ਜੇ ਜੀਵ ਹਰ ਵੇਲੇ ਰੱਬ ਪਾਸੋਂ ਮੰਗਦਾ ਰਹੇ ਤਾਂ ਰੱਬ ਵੀ ਕਹਿੰਦਾ ਹੈ, ਇਹ ਨਾਸ਼ੁਕਰਾ ਹੈ, ਭਾਣਾ ਮੰਨ ਕੇ ਰਾਜ਼ੀ ਨਹੀਂ ਹੈ। ਤੇ ਜੋ ਗੁਰੂ ਦੇ ਭਾਣੇ ਰੂਪੀ ਕਾਨੂੰਨ ਨੂੰ ਨਹੀਂ ਮੰਨਦਾ, ਰੱਬ ਉਸ ਤੋਂ ਪਿੱਠ ਕਰ ਲੈਂਦਾ ਹੈ। ਪਰ ਜੀਵ ਦੇ ਕਰਮਾਂ ਅਨੁਸਾਰ ਕੰਮ ਪੂਰਾ ਕਰਨ ਲੱਗ ਜਾਂਦਾ ਹੈ। ਪਰ ਜੀਵ ਦੀ ਹਾਲਤ ਇਹ ਹੁੰਦੀ ਹੈ, ਜਿਵੇਂ ਛਾਬੜੀ ਵਾਲੇ ਪਾਸੋਂ ਆਨੇ ਦੋ ਆਨੇ ਦਾ ਸੌਦਾ ਲੈਣ ਜੋਗਾ ਰਹਿ ਜਾਂਦਾ ਹੈ, ਤਿਵੇਂ ਹੀ ਹਰ ਵੇਲੇ ਰੱਬ ਪਾਸੋਂ ਮੰਗਣ ਵਾਲੇ ਦਾ ਹਾਲ ਹੁੰਦਾ ਹੈ। ਉਸ ਦੀ ਕਮਾਈ ਜਮ੍ਹਾਂ ਨਹੀਂ ਹੁੰਦੀ ਤੇ ਥੋੜ੍ਹੀ ਥੋੜ੍ਹੀ ਕਮਾਈ ਮੰਗ ਮੰਗ ਕੇ ਗੁਆ ਲੈਂਦਾ ਹੈ। ਜੇਕਰ ਜੀਵ ਕਮਾਈ ਕਰੀ ਜਾਵੇ ਤੇ ਮੰਗੇ ਕੁਝ ਨਾ, ਤਾਂ ਕਮਾਈ ਇਤਨੀ ਜਮ੍ਹਾਂ ਹੋ ਜਾਂਦੀ ਹੈ ਜਿਸ ਦਾ ਸੂਦ ਹੀ ਲੱਖਾਂ ਗੁਣਾ ਵਧਣਾ ਸ਼ੁਰੂ ਹੋ ਜਾਂਦਾ ਹੈ। ਉਸ ਕਮਾਈ ਵਾਲੇ ਪੁਰਸ਼ ਨੂੰ ਸਭ ਤੋਂ ਪਹਿਲੇ ਪੂਰੇ ਮਹਾਂਪੁਰਖਾਂ ਦਾ ਮਿਲਾਪ ਹੁੰਦਾ ਹੈ। ਦੂਜਾ, ਜੋ ਵੀ ਫੁਰਨਾ ਬਣਦਾ ਹੈ, ਨਿਰੰਕਾਰ ਝੱਟ ਹੀ ਪੂਰਾ ਕਰ ਦਿੰਦਾ ਹੈ, ਜਿਸ ਨੂੰ ਸਾਹਿਬ ਕਹਿੰਦੇ ਹਨ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਅੱਜ ਸਰ ਦਾਤਾਰ ਸਿੰਘ ਦੀ ਕਮਾਈ ਪੁੰਨਾਂ ਰੂਪੀ ਬੀਜ ਪ੍ਰਫੁੱਲਿਤ ਹੋਇਆ ਤੇ ਫੁਰਨੇ ਅਨੁਸਾਰ ਕੁਫਰੀ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚਿਆ। ਪਹਿਰੇਦਾਰ ਨੂੰ ਬੇਨਤੀ ਕੀਤੀ। ਪਹਿਰੇਦਾਰ ਲੱਦਾ ਸਿੰਘ ਨੇ ਕਿਹਾ, ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰੋ, ਜਦੋਂ ਦਰਸ਼ਨ ਕਰਨ ਦਾ ਟਾਈਮ ਹੋਵੇਗਾ ਬੇਨਤੀ ਕੀਤੀ ਜਾਵੇਗੀ। ਇਹ ਗੱਲ ਹੋ ਹੀ ਰਹੀ ਸੀ ਕਿ ਬਾਬਾ ਜੀ ਨੇ ਅੰਦਰੋਂ ਸੇਵਾਦਾਰ ਨੂੰ ਕਿਹਾ, ਬਾਹਰ ਜੋ ਵੀ ਆਦਮੀ ਪਹਿਰੇਦਾਰ ਨਾਲ ਗੱਲਾਂ ਕਰਦਾ ਹੈ ਉਸ ਨੂੰ ਬੁਲਾ ਲਿਆ।
ਸੱਤ ਬਚਨ ਕਰ ਬਾਹਰ ਆਇਆ, ਫਤਿਹ ਬੁਲਾ ਕੇ ਕਿਹਾ, ਜੀ ਤੁਹਾਨੂੰ ਬਾਬਾ ਜੀ ਨੇ ਯਾਦ ਕੀਤਾ ਹੈ। ਇਹ ਗੱਲ ਸੁਣ ਕੇ ਪਹਿਰੇਦਾਰ ਨੇ ਕਿਹਾ, ਲੰਮਿਆ, ਇਹ ਸਰਦਾਰ ਪਹਿਲੀ ਵਾਰ ਆਇਆ ਹੈ ਤੇ ਬੇਨਤੀ ਇਸ ਦੀ ਕੀਤੀ ਨਹੀਂ, ਤੂੰ ਬੁਲਾ ਕੇ ਲੈ ਚੱਲਿਆ ਹੈ। ਤੈਨੂੰ ਕਿਸੇ ਹੋਰ ਨੂੰ ਬੁਲਾਵਣ ਵਾਸਤੇ ਭੇਜਿਆ ਹੋਵੇਗਾ। ਲੰਮੇ ਜੱਟ ਪੂਰੇ ਵਾਲਾ ਜਸਵੰਤ ਸਿੰਘ ਮੁੜ ਗਿਆ ਤੇ ਬਾਬਾ ਈਸ਼ਰ ਸਿੰਘ ਨੂੰ ਕਿਹਾ, ਬਾਹਰ ਤਾਂ ਨਵਾਂ ਜਿਹਾ ਬੰਦਾ ਹੈ, ਮੈਨੂੰ ਸਮਝ ਨਹੀਂ ਆਈ ਕਿਸ ਨੂੰ ਬੁਲਾ ਕੇ ਲਿਆਉਣਾ ਹੈ। ਹੁਣ ਹਜ਼ੂਰੀਏ ਨੇ ਬੇਨਤੀ ਕੀਤੀ, ਜੀ ਕਿਸ ਨਾਮ ਪਰ ਸਰਦਾਰ ਬੁਲਾਉਣਾ ਹੈ? ਬਾਹਰ ਹੋਰ ਵੀ ਕਈ ਸਰਦਾਰ ਖੜ੍ਹੇ ਹਨ। ਹਜ਼ੂਰ ਨੇ ਕਿਹਾ, ਸਰ ਦਾਤਾਰ ਸਿੰਘ ਨੂੰ ਬੁਲਾ ਲਿਆ। ਅੱਗੋਂ ਸੱਤ ਬਚਨ ਕਰ ਬੁਲਾ ਲਿਆਇਆ। ਸਰਦਾਰ ਨੇ ਜਦੋਂ ਮੱਥਾ ਟੇਕਿਆ, ਹਜ਼ੂਰ ਨੇ ਕਿਹਾ, ਆਓ ਜੀ ਸਰਦਾਰ ਸਰਦਾਤਾਰ ਸਿੰਘ ਜੀ। ਆਪਣਾ ਨਾਮ ਸੁਣ ਕੇ ਹੈਰਾਨ ਹੋਇਆ ਤੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਬਾਬਾ ਜੀ ਨੇ ਕਿਹਾ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਹਿ। ਬਾਬਾ ਜੀ ਨੇ ਕਿਹਾ, ਦਾਤਾਰ ਸਿਆਂ, ਸਾਡੀ ਮਾਛੀ ਸਿੰਘ ਵਾਲੇ ਸੇਵਾ ਕਰਦਾ ਰਿਹਾ ਹੈ। ਪੁੱਤਰ ਭੁੱਲ ਜਾਵੇ ਤੇ ਭੁੱਲ ਜਾਏ, ਪਰ ਮਾਪੇ ਕਿਵੇਂ ਭੁੱਲ ਜਾਣ। ਇਹ ਬਚਨ ਸੁਣ ਕੇ ਚਰਨਾਂ ਨੂੰ ਲਿਪਟ ਗਿਆ। ਹਜ਼ੂਰ ਨੇ ਮਿਹਰ ਦੀ ਨਜ਼ਰ ਕਰਕੇ ਨਿਹਾਲ ਕੀਤਾ। ਹੁਣ ਬਾਬਾ ਜੀ ਦੇ ਚਰਨਾਂ ਦਾ ਸੱਚਾ ਆਸ਼ਿਕ ਬਣ ਗਿਆ। ਸਾਖੀ ਸੰਤ ਸੁਜਾਨ ਸਿੰਘ ਜੀ ਨਾਲ ਹੋਈ। ਬਾਬਾ ਜੀ ਕੁਫਰੀ ਬਿਰਾਜਮਾਨ ਹਨ। ਸੁਬਹ ਸ਼ਾਮ ਦੀਵਾਨ ਲੱਗਦਾ ਹੈ ਅਥਵਾ ਕੀਰਤਨ ਹੁੰਦਾ ਹੈ। 24 ਘੰਟੇ ਸੁਖਮਨੀ ਸਾਹਿਬ ਦਾ ਅਖੰਡ ਪਾਠ ਹੁੰਦਾ ਹੈ। ਸੰਗਤਾਂ ਦਾ ਬੇਅੰਤ ਇਕੱਠ ਹੁੰਦਾ ਹੈ। ਮਹਾਰਾਜ ਪਟਿਆਲਾ ਵੀ ਇੱਕ ਟਾਈਮ ਰੋਜ਼ ਆਉਂਦਾ ਹੈ। ਸ਼ਾਮ ਦੇ ਟਾਈਮ ਸ਼ਿਮਲੇ ਤੋਂ ਬਹੁਤ ਸੰਗਤ ਜਾਂਦੀ ਹੈ। ਜਿਸ ਵਕਤ ਦੀਵਾਨ ਦਾ ਦਰਵਾਜ਼ਾ ਖੁੱਲ੍ਹਦਾ ਹੈ, ਸੰਗਤ ਇੱਕ ਦੂਜੇ ਤੋਂ ਅੱਗੇ ਦੌੜ ਕੇ ਜਗ੍ਹਾ ਮੱਲਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਬਾਬਾ ਜੀ ਆਪ ਨੀਵੇਂ ਟੋਏ ਵਿੱਚ ਬੈਠਦੇ ਹਨ ਤੇ ਦੂਰੋਂ ਸੰਗਤ ਨੂੰ ਦਰਸ਼ਨ ਘੱਟ ਹੁੰਦੇ ਹਨ। ਸੰਤ ਸੁਜਾਨ ਸਿੰਘ ਜੀ ਵੀ ਲਾਇਲਪੁਰ ਤੋਂ ਦਰਸ਼ਨ ਕਰਨ ਵਾਸਤੇ ਜਥੇ ਸਮੇਤ ਪਹੁੰਚੇ। ਜਥੇ ਦੇ ਸਿੰਘ ਇਹ ਸਨ: ਭਾਈ ਗਿਆਨ ਸਿੰਘ ਜੀ, ਭਾਈ ਪਿਆਰਾ ਸਿੰਘ ਜੀ, ਭਾਈ ਬਹਾਦਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ। ਭਾਈ ਗਿਆਨ ਸਿੰਘ ਜੀ ਤਾਂ ਬਿਰਧ ਸਨ ਤੇ ਬਾਕੀ ਚੌਹਾਂ ਦੀ ਚੜ੍ਹਦੀ ਜਵਾਨੀ ਤੇ ਹੁਸਨ ਦੇ ਭਰਪੂਰ ਗੁਣਾਂ ਦੇ ਭੰਡਾਰੇ। ਕੁਦਰਤ ਨੇ ਇਤਨਾ ਸੁਹੱਪਣ ਦਿੱਤਾ ਹੈ ਕਿ ਅਕਲ, ਨਕਲ, ਸ਼ਕਲ ਤਿੰਨੇ ਹੀ ਇਹਨਾਂ ਤੋਂ ਲਾਜਵਾਬ ਹੁੰਦੇ ਹਨ। ਕੁਫਰੀ ਪਹੁੰਚ ਕੇ ਪਹਿਰੇਦਾਰ ਲੱਦਾ ਸਿੰਘ ਦੇ ਰਾਹੀਂ ਬੇਨਤੀ ਕੀਤੀ। ਹਜ਼ੂਰ ਨੇ ਅੰਦਰ ਆਪਣੇ ਪਾਸ ਬੁਲਾ ਲਿਆ। ਰਾਗੀ ਸਿੰਘ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕ ਖੜ੍ਹੇ ਹੋ ਗਏ। ਹਜ਼ੂਰ ਨੇ ਕਿਹਾ, ਬੈਠ ਜਾਓ। ਰਾਗੀ ਭੁੰਜੇ ਬੈਠਣ ਲੱਗੇ। ਹਜ਼ੂਰ ਨੇ ਕਿਹਾ, ਦਰੀ ਪਰ ਬੈਠੋ। ਬਾਬਾ ਜੀ ਆਪ ਕੁਰਸੀ ਪਰ ਬੈਠ ਗਏ। ਹਜ਼ੂਰ ਨੇ ਸੁੱਖ ਆਨੰਦ ਪੁੱਛੀ ਤੇ ਪ੍ਰਸੰਨਤਾ ਪੂਰਵਕ ਘੰਟਾ ਕੁ ਬਚਨਾਂ ਦੁਆਰਾ ਥਕੇਵਾਂ ਲਾਹਿਆ।
ਦਰਸਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਭਾਵ ਦਰਸ਼ਨ ਕਰਕੇ ਰਾਗੀ ਪ੍ਰਸੰਨ ਹੋ ਗਏ ਅਤੇ ਪ੍ਰਸ਼ਨ ਕਰਕੇ ਬਾਬਾ ਜੀ ਨੇ ਪ੍ਰਸੰਨਤਾ ਬਖਸ਼ੀ ਅਤੇ ਸੁੱਖ ਆਨੰਦ ਪੁੱਛੀ ਤੇ ਬਚਨਾਂ ਦੁਆਰਾ ਥਕੇਵਾਂ ਲਾਹਿਆ। ਹਜ਼ੂਰ ਨੇ ਪ੍ਰਸ਼ਾਦ ਦੇਣ ਲੱਗਿਆਂ ਪੁੱਛਿਆ, ਇਹ ਪ੍ਰਸ਼ਾਦ ਸੁਖਨਾ ਦਾ ਤਾਂ ਨਹੀਂ ਲਿਆਉਂਦਾ? ਉੱਤਰ ਵਿੱਚ ਬੇਨਤੀ ਕੀਤੀ, ਜੀ ਨਹੀਂ, ਪਰ ਮਨ ਵਿੱਚ ਫੁਰਨਾ ਬਣਿਆ, ਜੋ ਸੁਖਨਾ ਦਾ ਹੋਵੇ ਤਾਂ ਉਹ ਪ੍ਰਸ਼ਾਦ ਨਹੀਂ ਹੁੰਦਾ। ਹਜ਼ੂਰ ਨੇ ਮਨ ਦੀ ਫੱਟੀ ਪੜ੍ਹ ਲਈ, ਕਹਿਣ ਲੱਗੇ, ਰਾਗੀ ਸਿਆਂ, ਦਸਵੇਂ ਪਾਤਸ਼ਾਹ ਦੇ ਬਚਨ ਜੋ ਸਾਖੀ ਵਿੱਚ ਇਸ ਤਰ੍ਹਾਂ ਦਰਜ ਹਨ: ਖਾਲਸਾ ਸੋਏ ਜੋ ਲਏ ਨਾ ਦਾਨ, ਤੁਰਕ ਹਿੰਦ ਕੀ ਰੱਖੇ ਨਾ ਕਾਨ। ਭਾਵ ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਮੇਰਾ ਸਿੱਖ ਦਾਨ ਨਹੀਂ ਖਾਵੇਗਾ ਤੇ ਦਾਨ ਹੁੰਦਾ ਹੈ ਜੋ ਸੁਖਨਾ ਕਰਕੇ ਦੇਣਾ ਜਾਂ ਮਨਸ ਕੇ ਦੇਣਾ। ਭਾਵ ਕਿ ਜੋ ਸ਼ਕਾਮੀ ਹੋ ਕੇ ਮੱਥਾ ਟੇਕਣਾ ਹੈ ਉਹ ਦਾਨ ਵਿੱਚ ਗਿਣਿਆ ਜਾਏਗਾ। ਜੋ ਨਿਸ਼ਕਾਮ ਹੋ ਕੇ ਮੱਥਾ ਟੇਕਿਆ ਜਾਏ ਉਹ ਭੇਟਾ ਜਾਂ ਨਜ਼ਰਾਨਾ ਗਿਣਿਆ ਜਾਏਗਾ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਕਲਗੀਧਰ ਜੀ ਕਹਿੰਦੇ ਹਨ, ਦਾਨ ਦਿਓ ਇਨਹੀ ਕੋ ਭਲੋ, ਔਰ ਕੋ ਦਾਨ ਨਾ ਲਾਗਤ ਨੀਕੋ। ਬਾਬਾ ਜੀ ਨੇ ਉੱਤਰ ਦਿੱਤਾ, ਸਤਿਗੁਰੂ ਇਹ ਵੀ ਕਹਿੰਦੇ ਹਨ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੇ ਬਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਭਾਵ ਬਿਪਰ ਨਾਮ ਹੈ ਪੰਡਤਾਂ ਦਾ, ਜਦੋਂ ਇਹ ਪੰਡਤਾਂ ਦੀ ਰੀਸ ਕਰਕੇ ਸੁਖਨਾ ਅਤੇ ਮਨਸੀਆਂ ਚੀਜ਼ਾਂ ਲੈ ਲਏਗਾ, ਫਿਰ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਾਂਗਾ। ਭਾਵ ਅੱਵਲ ਤਾਂ ਸਿੱਖ ਦਾਤਾ ਹੈ, ਦਾਨ ਲੈਂਦਾ ਚੰਗਾ ਹੀ ਨਹੀਂ ਲੱਗਦਾ, ਪਰ ਜੇ ਲੈ ਵੀ ਲੈਂਦਾ ਹੈ ਤਾਂ ਆਪਣੇ ਪਾਸ ਨਾ ਰੱਖੇ। ਦੇਹ ਲੇਹ ਏਕ ਤੂੰ ਦਿਗਰ ਕੋ ਨਹੀਂ। ਭਾਵ ਇੱਕ ਪਾਸਿਓਂ ਦਾਨ ਲਵੇ ਤੇ ਦੂਜੇ ਪਾਸੇ ਵਰਤਾ ਦੇਵੇ। ਵਾਹਿਗੁਰੂ ਨੂੰ ਹਾਜ਼ਰ ਸਮਝੇ ਤੇ ਕਹੇ ਦੇਣ ਵਾਲਾ ਵੀ ਉਹੀ ਤੇ ਲੈਣ ਵਾਲਾ ਵੀ ਉਹੀ ਹੈ। ਆਪ ਨਿਆਰਾ ਹੋ ਜਾਵੇ, ਇਉਂ ਕਹਿ ਕੇ ਇਹ ਸਾਖੀ ਸੁਣਾਈ। ਇੱਕ ਨਿਹੰਗਾਂ ਦਾ ਜੱਥਾ ਜਾ ਰਿਹਾ ਸੀ। ਰਸਤੇ ਵਿੱਚ ਇੱਕ ਥਾਂ ਉਤਾਰਾ ਕੀਤਾ। ਸੋਚਦੇ ਹਨ, ਪ੍ਰਸ਼ਾਦਾ ਕਿੱਥੋਂ ਲਿਆਈਏ। ਇਤਨੇ ਚਿਰ ਨੂੰ ਇੱਕ ਸੇਠ ਲੰਘਿਆ। ਉਸ ਨੇ ਬੇਨਤੀ ਕੀਤੀ, ਜੀ ਮੈਨੂੰ ਹੁਕਮ ਹੋਵੇ ਤਾਂ ਲੰਗਰ ਤਿਆਰ ਕਰਵਾ ਲਿਆਵਾਂ। ਅੱਗੋਂ ਨਿਹੰਗ ਸਿੰਘ ਕਿਹਾ, ਸਾਨੂੰ ਸੁੱਕਾ ਸੀਧਾ ਚਾਹੀਦਾ ਹੈ, ਅਸੀਂ ਸਿਰ ਘਸਿਆਂ ਦੇ ਹੱਥ ਨਹੀਂ ਖਾਂਦੇ। ਅੱਗੋਂ ਸੇਠ ਨੇ ਕਿਹਾ, ਜੀ ਮੈਂ ਸੁੱਕਾ ਸੀਧਾ ਲਿਆ ਦਿੰਦਾ ਹਾਂ। ਨਿਹੰਗ ਸਿੰਘ ਨੇ ਸਮਝਾਇਆ, ਸੀਧਾ ਲਿਆ ਕੇ ਉੱਥੇ ਦੂਰ ਰੱਖ ਦੇਣਾ, ਅਸੀਂ ਦਬਕਾ ਮਾਰਾਂਗੇ। ਤੁਸੀਂ ਛੱਡ ਕੇ ਦੌੜ ਜਾਇਓ, ਫਿਰ ਅਸੀਂ ਚੁੱਕ ਲਵਾਂਗੇ। ਅਸੀਂ ਤੁਹਾਡੇ ਕੋਲੋਂ ਹੱਥ ਅੱਡ ਕੇ ਰਾਸ਼ਨ ਨਹੀਂ ਲੈਣਾ। ਇਸ ਤਰ੍ਹਾਂ ਬਾਬਾ ਜੀ ਨੇ ਕਿਹਾ, ਰਾਗੀ ਸਿੰਘੋ, ਦਾਨ ਖਾਣ ਨਾਲ ਮੱਤ ਮਾਰੀ ਜਾਂਦੀ ਹੈ। ਪ੍ਰੇਮੀ ਵਾਕ, ਦਾਨ ਖਾਧੀਆਂ ਦੋ ਰੋਟੀਆਂ ਤਿੰਨੇ ਕੰਮ ਕਰੇਨ, ਮੱਤ ਮਾਰਨ ਤੇ ਹੱਡ ਗਾਲਣ ਕੰਮ ਨਾ ਕਰਨ ਦੇਣ।
ਇਹ ਸੁਮੱਤ ਦੇ ਕੇ ਹਜ਼ੂਰ ਨੇ ਕਿਹਾ, ਜਾਓ, ਆਰਾਮ ਕਰੋ। ਇਸ ਪ੍ਰਕਾਰ ਸੰਤ ਸੁਜਾਨ ਸਿੰਘ ਜੀ ਦੀ ਸ਼ੰਕਾ ਨਿਵਰਤ ਕੀਤੀ ਤੇ ਪ੍ਰਸੰਨਤਾ ਦੁਆਰਾ ਆਗਿਆ ਦਿੱਤੀ। ਹੁਣ ਸੰਤ ਜੀ ਜਥੇ ਸਮੇਤ ਇੱਥੇ ਰਹਿਣ ਲੱਗੇ। ਦੋ ਵੇਲੇ ਦਾ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕਰਦੇ ਹਨ ਅਤੇ ਬਾਬਾ ਜੀ ਦੀ ਪ੍ਰਸੰਨਤਾ ਦੁਆਰੇ ਆਪੇ ਨਿਹਾਲ ਹੁੰਦੇ ਹਨ। ਸਾਰੇ ਜਥੇ ਨੂੰ 2-4 ਦਿਨ ਬਾਅਦ ਬਾਬਾ ਜੀ ਨੇ ਅੰਦਰ ਬੁਲਾਇਆ ਅਤੇ ਬਸਤਰਾਂ ਦੀਆਂ ਦੋ ਦੋ ਵਰਦੀਆਂ ਦਿੱਤੀਆਂ ਅਤੇ ਹੁਕਮ ਦਿੱਤਾ, ਦਸਤਾਰਾਂ ਸਿੱਧੀਆਂ ਬੰਨ੍ਹ ਲਓ, ਕਿਉਂਕਿ ਸਿੱਖ ਨੂੰ ਰੰਗਵੀਂ ਜਾਂ ਖੁੰਝੇ ਵਾਲੀ ਪੱਗ ਚੰਗੀ ਨਹੀਂ ਲੱਗਦੀ। ਨਾਲੇ ਕੁਦਰਤ ਦਾ ਅਸਲੀ ਰੰਗ ਸਫੇਦ ਹੈ, ਬਾਕੀ ਜਿਤਨੇ ਵੀ ਰੰਗ ਹਨ ਸਭ ਚਿੱਟੇ ਰੰਗ ਦੇ ਨਾਲ ਮਿਲਾ ਕੇ ਬਣਾਏ ਜਾਂਦੇ ਹਨ। ਜਿਵੇਂ ਚਿੱਟੇ ਪਾਣੀ ਵਿੱਚ ਵੀ ਜੋ ਰੰਗ ਪਾਵਾਂਗੇ ਉਹੀ ਕੱਪੜੇ 'ਤੇ ਚੜ੍ਹ ਜਾਂਦਾ ਹੈ। ਇਸ ਵਾਸਤੇ ਸਫੇਦ ਰੰਗ ਦਾ ਕੁਦਰਤ ਦਾ ਹੈ, ਬਾਕੀ ਸਭ ਰੰਗ ਬੰਦੇ ਦੇ ਬਣਾਏ ਹੋਏ ਹਨ। ਤੁਸੀਂ ਤਾਂ ਹੋਏ ਹੀ ਸਿੱਖੀ ਸਕੂਲ ਦੇ ਮਾਸਟਰ, ਤੁਹਾਨੂੰ ਤਾਂ ਖਾਸ ਕਰਕੇ ਸਿੱਧੀ ਦਸਤਾਰ ਤੇ ਕੁਦਰਤੀ ਰੰਗ ਚਾਹੀਦਾ ਹੈ। ਅੱਗੋਂ ਸਤ ਬਚਨ ਕਰਕੇ ਸਾਰਿਆਂ ਨੇ ਗੋਲ ਪੱਗਾਂ ਬੰਨ੍ਹ ਲਿੱਤੀਆਂ। ਹੁਣ ਸੰਤ ਸੁਜਾਨ ਸਿੰਘ ਜੀ ਅਤੇ ਭਾਈ ਗਿਆਨ ਸਿੰਘ ਜੀ ਨੇ ਤਾਂ ਬਖਸ਼ਿਸ਼ ਸਮਝ ਕੇ ਸਿੱਧੀਆਂ ਪੱਗਾਂ ਰੱਖੀਆਂ, ਪਰ ਹੋਰ ਨਾਲ ਦੇ ਸਾਥੀਆਂ ਨੇ ਜਦੋਂ ਦੀਵਾਨ ਵਿੱਚ ਜਾਂ ਬਾਬਾ ਜੀ ਦੇ ਸਾਹਮਣੇ ਆਉਣਾ ਤਾਂ ਸਿੱਧੀਆਂ ਪੱਗਾਂ ਕਰ ਲੈਣੀਆਂ, ਅੱਗੇ ਪਿੱਛੇ ਖੁੰਝੇ ਵਾਲੀਆਂ ਰੱਖਣੀਆਂ। ਹੁਣ ਰੋਜ਼ ਕੀਰਤਨ ਦੇ ਟਾਈਮ ਨਵੀਆਂ ਵਰਦੀਆਂ ਪਾ ਕੇ ਬੈਠਦੇ ਹਨ, ਕਿਉਂਕਿ ਬਾਬਾ ਜੀ ਦਾ ਖਾਸ ਹੁਕਮ ਸੀ, ਜਿਸ ਤਰ੍ਹਾਂ ਅਫਸਰ ਆਪਣੇ ਦਫ਼ਤਰ ਵਿੱਚ ਪੂਰੀ ਵਰਦੀ ਪਾ ਕੇ ਤਿਆਰ ਬਰ ਤਿਆਰ ਹੋ ਕੇ ਜਾਂਦਾ ਹੈ, ਤਿਵੇਂ ਹੀ ਬਾਬਾ ਜੀ ਕਹਿੰਦੇ ਸਨ ਕਿ ਇਹ ਗੁਰੂ ਨਾਨਕ ਦਾ ਦਫ਼ਤਰ ਹੈ, ਇੱਥੇ ਸਿੱਖ ਸਿੱਖੀ ਦੀ ਵਰਦੀ ਪੂਰੀ ਪਾ ਕੇ ਬੈਠੇ। ਜੇ ਕਿਸੇ ਦਾ ਪੱਗ ਦਾ ਪੇਚ ਢਿੱਲਾ ਹੁੰਦਾ ਸੀ ਜਾਂ ਮੈਲਾ ਹੁੰਦਾ ਸੀ ਤਾਂ ਉਦੋਂ ਹੀ ਦੀਵਾਨ ਵਿੱਚੋਂ ਉਠਾ ਦਿੰਦੇ ਸੀ। 2-3 ਦਿਨ ਹਾਜ਼ਰੀ ਭਰਦੇ ਰਹੇ। ਇੱਕ ਦਿਨ ਸਵੇਰੇ ਦੂਜੀ ਡਿਊਟੀ ਵਿੱਚ ਭਾਈ ਸਾਹਿਬ ਕੀਰਤਨ ਕਰਨ ਲੱਗੇ ਤੇ ਰਾਗ ਵਿੱਚ ਅਲਾਪ ਕੀਤਾ। ਬਾਬਾ ਜੀ ਨੇ ਹਜ਼ੂਰੀਏ ਦੇ ਰਾਹੀਂ ਕਹਿ ਭੇਜਿਆ, ਅੰਮ੍ਰਿਤ ਵੇਲਾ ਹੈ, ਸਿੱਧਾ ਕੀਰਤਨ ਕਰ। ਹਜ਼ੂਰੀਏ ਨੇ ਜਦੋਂ ਕਿਹਾ, ਅੱਗੋਂ ਸੰਤਾਂ ਨੇ ਸਤ ਬਚਨ ਕਰਕੇ ਧਾਰਨਾ ਬਦਲਾਈ ਤੇ ਇਉਂ ਪੜ੍ਹਿਆ। ਧਾਰਨਾ: ਪੱਖਾ ਫੇਰੀ ਪਾਣੀ ਢੋਵਾਂ ਤੇਰੀਆਂ ਸੰਗਤਾਂ ਦਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਪ ਵੇਚਾਈ, ਦਰਸ਼ਨ ਹਰ ਦੇਖਨ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ। ਰਹਾਉ। ਇਹ ਸ਼ਬਦ ਪੜ੍ਹਦੇ ਹੀ ਸੀ ਕਿ ਬਾਬਾ ਜੀ ਆਪ ਬਾਹਰ ਆ ਗਏ ਤੇ ਇਸ਼ਾਰਾ ਕੀਤਾ, ਰਾਗੀ ਚੁੱਪ ਹੋ ਗਏ। ਹਜ਼ੂਰ ਨੇ ਕਿਹਾ, ਕਦੇ ਪੱਖਾ ਫੇਰਿਆ ਜੇ, ਕਦੇ ਪਾਣੀ ਢੋਇਆ ਜੇ, ਕਿ ਨਿਰਾ ਸਾਨੂੰ ਹੀ ਉਪਦੇਸ਼ ਦਿੰਦੇ ਹੋ? ਅੱਗੋਂ ਸੰਤਾਂ ਨੇ ਕਿਹਾ, ਪਾਤਸ਼ਾਹ, ਅਸੀਂ ਤਾਂ ਸਿਰਫ ਸ਼ਬਦ ਹੀ ਪੜ੍ਹਨ ਜੋਗੇ ਹਾਂ। ਹਜ਼ੂਰ ਨੇ ਕਿਹਾ ਕਿ ਇਸ ਸਟੇਜ 'ਤੇ ਉਹ ਕੀਰਤਨ ਕਰ ਸਕਦਾ ਹੈ? ਭਾਵ ਜੋ ਸਾਨੂੰ ਉਪਦੇਸ਼ ਦਿੰਦਾ ਹੈ ਉਹ ਪਹਿਲੇ ਆਪ ਕਮਾਈ ਕਰੇ। ਜੇ ਤੁਸੀਂ ਆਪ ਪੱਖਾ ਨਹੀਂ ਕੀਤਾ, ਪਾਣੀ ਨਹੀਂ ਢੋਇਆ, ਤਾਂ ਵਾਜੇ ਛੱਡ ਕੇ ਪਾਸੇ ਹੋ ਜਾਓ। ਅੱਗੋਂ ਸੰਤਾਂ ਨੇ ਕਿਹਾ, ਜੀ ਹੁਣ ਸੇਵਾ ਕਰਾਂਗੇ, ਪਿਛਲੀ ਮਾਫੀ ਦਿਓ। ਹਜ਼ੂਰ ਨੇ ਕਿਹਾ, ਸਾਨੂੰ ਉਪਦੇਸ਼ ਦੇਣ ਦਾ ਕੀ ਹੱਕ ਰੱਖਦੇ ਹੋ? ਵਾਜੇ ਛੱਡ ਦਿਓ, ਕੀਰਤਨ ਵਿੱਚੋਂ ਉੱਠ ਖੜ੍ਹੋ।
ਹਜ਼ੂਰ ਨੇ ਹੁਕਮ ਦਿੱਤਾ, ਮੇਵੇ ਤਕੜੇ ਹੋ ਕੀਰਤਨ ਕਰੋ। ਸੱਤ ਬਚਨ ਕਰ ਵਾਜੇ ਦੀ ਤਾਬਿਆਂ ਬੈਠ ਗਏ, ਕੀਰਤਨ ਸ਼ੁਰੂ ਕਰ ਦਿੱਤਾ। ਧਾਰਨਾ: ਉੱਠ ਜਾਗ ਸਵੇਰੇ ਓ ਮਨਾ, ਤੇਰਾ ਨਾਮ ਜਪਣ ਦਾ ਵੇਲਾ। ਸ਼ਬਦ: ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵਦੜਿਓ ਮੁਇਓ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਸ ਤਰ੍ਹਾਂ ਪੂਰੇ ਜ਼ੋਰ ਨਾਲ ਕੀਰਤਨ ਕੀਤਾ ਅਤੇ ਚੰਗਾ ਸਮਾਂ ਬਣਾਇਆ। ਦਿਨ ਚੜ੍ਹਿਆ, ਕੀਰਤਨ ਦੀ ਸਮਾਪਤੀ ਹੋਈ। ਸੰਤ ਸੁਜਾਨ ਸਿੰਘ ਜੀ ਨੇ ਕਵੀ ਮਧੂਸੂਦਨ ਸਿੰਘ ਦੇ ਰਾਹੀਂ ਬੇਨਤੀ ਕਰ ਭੇਜੀ, ਮਾਫ਼ੀ ਦਿੱਤੀ ਜਾਵੇ। ਹਜ਼ੂਰ ਨੇ ਗੱਲ ਹੀ ਨਾ ਸੁਣੀ। ਸ਼ਾਮਾਂ ਨੂੰ ਦੀਵਾਨ ਸਜਿਆ, ਹਜ਼ੂਰ ਨੇ ਕੀਰਤਨ ਕਰਨ ਦੀ ਆਗਿਆ ਨਾ ਦਿੱਤੀ। ਰਾਗੀਆਂ ਨੂੰ ਇਹ ਮਾਣ ਸੀ ਕਿ ਇੱਥੇ ਵੱਡੇ ਵੱਡੇ ਸਰਦਾਰ, ਅਮੀਰ ਵਜ਼ੀਰ ਆਉਂਦੇ ਹਨ। ਬਾਬਾ ਜੀ ਪਾਸ ਕਿਹੜੇ ਐਡੇ ਸਿਆਣੇ ਰਾਗੀ ਬੈਠੇ ਹਨ ਜੋ ਸਮਾਂ ਬਣਾ ਲੈਣਗੇ, ਆਪੇ ਬਾਬਾ ਜੀ ਸਾਨੂੰ ਹੀ ਕਹਿਣਗੇ। ਪਰ ਜਦੋਂ ਕੀਰਤਨ ਕਰਨ ਹੀ ਨਾ ਦਿੱਤਾ ਤਾਂ ਇਹ ਹਉਮੈ ਰੂਪੀ ਫੂਕ ਵੀ ਨਿਕਲ ਗਈ। ਐਸੇ ਤਰ੍ਹਾਂ 3 ਦਿਨ ਕੀਰਤਨ ਨਹੀਂ ਕਰਨ ਦਿੱਤਾ। ਆਖਰ ਰਾਗੀਆਂ ਨੇ ਵਿਚਾਰ ਕੀਤੀ, ਹੁਣ ਕੀ ਕੀਤਾ ਜਾਵੇ। ਇਹ ਸੋਚ-ਸੋਚ ਕੇ ਕਵੀ ਜੀ ਪਾਸ ਪਹੁੰਚੇ ਤੇ ਬੇਨਤੀ ਕੀਤੀ, ਕਵੀ ਜੀ ਹੁਣ ਕੀ ਕੀਤਾ ਜਾਵੇ, ਬਾਬਾ ਜੀ ਤਾਂ ਕੀਰਤਨ ਦੀ ਆਗਿਆ ਹੀ ਨਹੀਂ ਦਿੰਦੇ। ਜੇ ਬਾਬਾ ਜੀ ਨੂੰ ਸਾਡਾ ਕੀਰਤਨ ਚੰਗਾ ਨਹੀਂ ਲੱਗਦਾ ਤਾਂ ਸਾਨੂੰ ਛੁੱਟੀ ਹੀ ਲੈ ਦਿਓ। ਅੱਗੋਂ ਕਵੀ ਜੀ ਨੇ ਕਿਹਾ, ਇਹ ਤਾਂ ਕੋਈ ਬਾਬਾ ਜੀ ਦੀ ਰਜ਼ਾ ਹੈ, ਕੋਈ ਸਾਡਾ ਹੀ ਭਲਾ ਲੋੜਦੇ ਹਨ। ਸਤਿਗੁਰੂ ਪੁਰਖ ਮਿਲਾਏ ਅਵਗੁਣ ਵਿਕਣਾ, ਗੁਣ ਰਵਾ ਬਲਰਾਮ ਜੀਓ। ਭਾਵ ਗੁਰੂ ਔਗਣ ਲੈ ਕੇ ਗੁਣਾਂ ਦੀਆਂ ਪੰਡਾਂ ਬੰਨ੍ਹ ਦੇਵੇਗਾ। ਅੱਗੋਂ ਸੰਤਾਂ ਨੇ ਕਿਹਾ, ਚੰਗਾ ਸਾਡਾ ਭਲਾ ਲੋੜਦੇ ਹਨ। ਅਸੀਂ ਤਾਂ ਸਮਝਦੇ ਸਾਂ ਕਿ ਕੀਰਤਨ ਵਿੱਚ ਤਰੱਕੀ ਹੋਵੇਗੀ, ਲੋਕੀ ਸਾਡੀ ਵਾਹ-ਵਾਹ ਕਰਨਗੇ, ਪ੍ਰੋਗਰਾਮ ਸਾਡਾ ਵੱਧ ਜਾਏਗਾ। ਪਰ ਬਾਬਾ ਜੀ ਤਾਂ ਸੰਗਤ ਦੇ ਵਿੱਚ ਹੀ ਐਸੀ ਤਾੜਨਾ ਕਰਦੇ ਹਨ ਕਿ ਜਿਹੜਾ ਸਾਡੇ ਨਾਲ ਬੋਲਦਾ ਚਾਲਦਾ ਸੀ ਉਹੀ ਮੂੰਹ ਮੋੜ ਜਾਂਦਾ ਹੈ, ਭਾਵ ਬੋਲਣੋਂ ਹੀ ਹਟ ਜਾਂਦਾ ਹੈ। ਇਸ ਨਾਲੋਂ ਤਾਂ ਸਾਨੂੰ ਆਗਿਆ ਹੀ ਦੇ ਦੇਣ ਤਾਂ ਠੀਕ ਹੈ। ਹੁਣ ਕਵੀ ਜੀ ਨੇ ਰਾਹ ਦੱਸਿਆ ਤੇ ਕਿਹਾ, ਤੁਸੀਂ ਘਾਬਰੋ ਨਾ, ਜਿਹੜਾ ਤੁਸੀਂ ਸ਼ਬਦ ਪੜ੍ਹਦੇ ਸੀ ਉਸ ਦੇ ਆਧਾਰ 'ਤੇ ਕੁਝ ਕੁ ਸੇਵਾ ਕਰਨੀ ਸ਼ੁਰੂ ਕਰ ਦਿਓ, ਆਪੇ ਬਾਬਾ ਜੀ ਪ੍ਰਸੰਨ ਹੋ ਜਾਣਗੇ। ਅੱਗੋਂ ਰਾਗੀਆਂ ਨੇ ਸੱਤ ਬਚਨ ਕਰ 18-18 ਸੇਰ ਦੇ ਕਨਸੱਤਰ ਭਾਵ ਪੀਪੇ ਚੁੱਕ ਲਏ ਤੇ 1.5 ਮੀਲ ਹੇਠਾਂ ਚਸ਼ਮਾ ਸੀ, ਪੀਪੇ ਭਰ ਕੇ ਬੜੀ ਮੁਸ਼ਕਲ ਨਾਲ ਚੁੱਕ ਕੇ ਉੱਪਰ ਆਉਣ ਲੱਗੇ। ਜਿੱਥੇ ਖਾਲੀ ਤੁਰ ਕੇ ਆਉਣਾ ਬੜਾ ਮੁਸ਼ਕਲ ਸੀ, ਉੱਥੇ ਵਜ਼ਨ ਚੁੱਕ ਕੇ ਕਿਤਨਾ ਮੁਸ਼ਕਲ ਹੁੰਦਾ ਹੋਵੇਗਾ। ਪਰ ਸਾਰੀ ਦਿਹਾੜੀ ਵਿੱਚ ਬਹਿੰਦਿਆਂ ਉੱਠਦਿਆਂ, ਹੌਲੀ-ਹੌਲੀ ਤੁਰਦਿਆਂ ਸ਼ਾਮਾਂ ਨੂੰ ਕੀਰਤਨ ਦੇ ਟਾਈਮ ਦੀਵਾਨ ਦੇ ਸਾਹਮਣੇ ਪਹੁੰਚੇ। ਇੱਧਰ ਅੰਤਰਯਾਮੀ ਬਾਬਾ ਜੀ ਅੱਗੋਂ ਆ ਮਿਲੇ ਤੇ ਮੁਸਕਰਾ ਕੇ ਕਹਿਣ ਲੱਗੇ, ਇੱਥੇ ਪਾਣੀ ਰੱਖ ਦਿਓ। ਸਾਰਿਆਂ ਨੇ ਪਾਣੀ ਵਾਲੇ ਪੀਪੇ ਅੱਗੇ ਰੱਖ ਦਿੱਤੇ। ਹਜ਼ੂਰ ਤੱਕ ਕੇ ਕਹਿਣ ਲੱਗੇ, ਰਾਗੀ ਸਿੰਘੋ ਹੁਣ ਸ਼ਬਦ ਪੜ੍ਹੋ, ਕਿਉਂਕਿ ਹੁਣ ਤੁਸੀਂ ਸ਼ਬਦ ਪੜ੍ਹਨ ਜੋਗੇ ਹੋ ਗਏ ਹੋ।
ਇਉਂ ਪ੍ਰਸੰਨਤਾ ਦਿੰਦਿਆਂ ਅੱਧਾ ਘੰਟਾ ਬਚਨ ਕਰਦੇ ਰਹੇ ਤੇ ਜੋ ਥਕੇਵਾ ਪਾਣੀ ਚੁੱਕ ਕੇ ਲਿਆਉਣ ਦਾ ਸੀ, ਉਹ ਸਾਰਾ ਲਾਹ ਦਿੱਤਾ। ਹੁਣ ਹੁਕਮ ਹੋਇਆ, ਬਸਤਰ ਬਦਲ ਆਓ ਤੇ ਦੀਵਾਨ ਵਿੱਚ ਕੀਰਤਨ ਕਰੋ। ਇਉਂ ਕਹਿ ਬਾਬਾ ਜੀ ਅੰਦਰ ਚਲੇ ਗਏ ਤੇ ਰਾਗੀ ਆਪਣੇ ਟੈਂਟ ਵਿੱਚ ਆ ਕੇ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਕੇ ਦੀਵਾਨ ਵਿੱਚ ਪਹੁੰਚੇ। 2-3 ਦਿਨ ਸੋਹਣਾ ਸਮਾਂ ਬਣਦਾ ਰਿਹਾ। ਇੱਕ ਦਿਨ ਬਾਬਾ ਜੀ ਨੇ ਕਿਹਾ, ਕੋਈ ਸਾਖੀ ਸੁਣਾਓ। ਅੱਗੋਂ ਸੰਤਾਂ ਨੇ ਸੱਤ ਬਚਨ ਕਰ ਕੀਰਤਨ ਸ਼ੁਰੂ ਕੀਤਾ। ਧਾਰਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚ ਕਹੋ ਸੁਨ ਲੇਹੁ ਸਭੈ। ਪ੍ਰਮਾਣ ਭਾਈ ਗੁਰਦਾਸ ਜੀ, ਆਇਆ ਸੁਣਿਆ ਬਿਦਰਦੇ ਬੋਲੇ, ਦੁਰਯੋਧਨ ਹੋਏ ਰੁੱਖਾ, ਘਰ ਅਸਾਡਾ ਛੱਡ ਕੇ ਗੋਲੇ, ਦੇ ਘਰ ਜਾਏ ਕੇ ਸੁੱਖਾ। ਇਹ ਸ਼ਬਦ ਪੜ੍ਹ ਕੇ ਚੰਗਾ ਸਮਾਂ ਬਣਾਇਆ ਤੇ ਵਿਆਖਿਆ ਆਰੰਭ ਕੀਤੀ। ਗੁਰੂ ਰੂਪ ਸਾਧ ਸੰਗਤ ਸਾਹਿਬ ਬੋਲਣਾ ਜੀ ਵਾਹਿਗੁਰੂ। ਸਾਹਿਬ ਕਲਗੀਧਰ ਪਾਤਸ਼ਾਹ ਬਾਣੀ ਦੁਆਰਾ ਕਹਿੰਦੇ ਹਨ, 9 ਪ੍ਰਕਾਰ ਦੀ ਭਗਤੀ ਵਿੱਚੋਂ ਪ੍ਰੇਮਾ ਭਗਤੀ ਦੀ ਮੁੱਖਤਾ ਹੈ। ਗੁਰੂ ਖਾਲਸਾ ਜੀ ਬੋਲੋ ਸ੍ਰੀ ਵਾਹਿਗੁਰੂ। ਜੋ ਵੀ ਕਰਨਾ ਹੈ ਪ੍ਰੇਮ ਨਾਲ ਕੀਤਾ ਹੀ ਥਾਂ ਪੈਂਦਾ ਹੈ ਤੇ ਪ੍ਰੇਮ ਦਾ ਸਰੂਪ ਹੈ ਨਿਮਰਤਾ। ਜਿੱਥੇ ਨਿਮਰਤਾ ਹੋਵੇਗੀ ਉੱਥੇ ਪ੍ਰੇਮ ਦਾ ਵਾਸਾ ਅਵਸ਼ ਹੋ ਜਾਏਗਾ। ਗੁਰੂ ਰੂਪ ਖਾਲਸਾ ਜੀ ਮਿਲ ਕੇ ਉਚਾਰਨ ਕਰੋ ਸ੍ਰੀ ਵਾਹਿਗੁਰੂ। ਹਜ਼ੂਰ ਨੇ ਇਸ਼ਾਰਾ ਕੀਤਾ, ਰਾਗੀ ਖਾਮੋਸ਼ ਹੋ ਗਏ। ਬਾਬਾ ਜੀ ਨੇ ਕਿਹਾ, ਰਾਗੀ ਸਿਉਂ ਜੀ, ਜਦੋਂ ਤੁਸੀਂ ਹੀ ਗੁਰੂ ਹੋ ਗਏ ਤੇ ਗੁਰੂ ਦੀ ਹਾਜ਼ਰੀ ਵਿੱਚ ਸੰਗਤ ਨੂੰ ਗੁਰੂ ਦੇ ਬਰਾਬਰ ਦਾ ਖਿਤਾਬ ਦੇ ਦਿੱਤਾ, ਹੁਣ ਗੁਰੂ ਦੀ ਤਾਂ ਲੋੜ ਹੀ ਨਾ ਰਹੀ। ਇਹ ਤਾਂ ਗੁਰੂ ਦੀ ਬੜੀ ਭਾਰੀ ਹਤਕ ਹੈ। ਜਿਵੇਂ ਡੀਸੀ ਅਦਾਲਤ ਵਿੱਚ ਬੈਠਾ ਫੈਸਲਾ ਦੇ ਰਿਹਾ ਹੋਵੇ ਤੇ ਫੈਸਲਾ ਲੈਣ ਵਾਲਾ ਕਹੇ ਕਿ ਮੈਂ ਵੀ ਡੀਸੀ ਦਾ ਰੂਪ ਹਾਂ। ਉਸ ਵਿੱਚ ਅਫਸਰ ਨਾਰਾਜ਼ ਹੋਵੇਗਾ ਜਾਂ ਖੁਸ਼ ਹੋਵੇਗਾ? ਅਫਸਰ ਪ੍ਰਜਾ ਨੂੰ ਖੁਸ਼ ਕਰਨ ਵਾਸਤੇ ਬੇਸ਼ੱਕ ਕਹਿ ਦੇਵੇ, ਭਾਈ ਇਹ ਜਮਹੂਰੀਅਤ ਦਾ ਰਾਜ ਹੈ, ਅਸੀਂ ਤਾਂ ਤੁਹਾਡੇ ਹੀ ਅਫਸਰ ਬਣਾਏ ਹੋਏ ਤੁਹਾਡੇ ਕਾਨੂੰਨ ਅਨੁਸਾਰ ਫੈਸਲੇ ਦੇ ਰਹੇ ਹਾਂ। ਨਾਲੇ ਤਾਂ ਆਪਣੇ ਸਿਰ ਤੇ ਭਾਰ ਨਹੀਂ ਆਏਗਾ ਤੇ ਨਾਲੇ ਆਪਣੀ ਮਰਜ਼ੀ ਪੂਰੀ ਕਰ ਲੈਂਦਾ ਹੈ। ਤੀਜਾ, ਜਿਸ ਦੇ ਖਿਲਾਫ ਫੈਸਲਾ ਦਿੰਦਾ ਹੈ ਅਤੇ ਕੀਤੇ ਗੁਨਾਹ ਨੂੰ ਯਾਦ ਕਰਕੇ ਝੁਰਦਾ ਹੈ, ਕਿਸੇ ਪਰ ਦੋਸ਼ ਨਹੀਂ ਦੇ ਸਕਦਾ। ਤਿਵੇਂ ਹੀ ਕਲਗੀਧਰ ਪਾਤਸ਼ਾਹ ਨੇ ਸਿੱਖਾਂ ਨੂੰ ਵਡਿਆਈ ਦਿੱਤੀ ਹੈ ਅਤੇ ਕਿਹਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ। ਅਥਵਾ ਇਨ੍ਹੀਂ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਇਹ ਤਾਂ ਕਲਗੀਧਰ ਪਾਤਸ਼ਾਹ ਨੇ ਨਿਮਰਤਾ ਰੂਪੀ ਪੂਰਨੇ ਪਾ ਕੇ ਸਾਨੂੰ ਰਾਹ ਦੱਸਿਆ ਹੈ। ਜੇ ਸਿੱਖਾਂ ਵਿੱਚ ਇਤਨੀ ਸਮਰੱਥਾ ਹੁੰਦੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ 200-250 ਸਾਲ ਹੋਇਆ ਹੈ, ਹੁਣ ਤੱਕ ਸਿੱਖ ਗੁਰੂ ਗੋਬਿੰਦ ਸਿੰਘ ਹੋਰ ਤਿਆਰ ਕਰ ਲੈਂਦੇ।
ਪ੍ਰੇਮੀ ਵਾਕ ਪ੍ਰੇਮ ਭਗਤ ਦੇ ਰਸਤੇ ਅੰਦਰ ਮਾਨ ਵਡਾਈ ਮੰਦਾ, ਸਾਹਿਬ ਸਾਹਿਬ ਰਹੇ ਹਮੇਸ਼ਾ ਬੰਦਾ ਓੜਕ ਬੰਦਾ। ਭਾਵ ਗੁਰੂ ਗੁਰੂ ਹੀ ਹੈ, ਸਿੱਖ ਨੇ ਹਰ ਵੇਲੇ ਗੁਰੂ ਪਾਸੋਂ ਸਿੱਖਿਆ ਹੀ ਲੈਣੀ ਹੈ, ਆਪਣੇ ਆਪ ਗੁਰੂ ਨਹੀਂ ਬਣਨਾ, ਗੁਰੂ ਰੂਪ ਨਹੀਂ ਕਹਾਉਣਾ ਤੇ ਜੋ ਕਹਿੰਦਾ ਹੈ ਉਹ ਗੁਰੂ ਦੀ ਬੇਅਦਬੀ ਕਰ ਰਿਹਾ ਹੈ ਅਥਵਾ ਗੁਰੂ ਉਸ ਪਰ ਨਾਰਾਜ਼ ਹੋਵੇਗਾ ਕਿਉਂਕਿ ਉਹ ਗੁਰੂ ਦਾ ਸ਼ਰੀਕ ਬਣਦਾ ਹੈ। ਪੰਜਾਂ ਪਿਆਰਿਆਂ ਨੂੰ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਪਾਨ ਕਰਾ ਕੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ। ਅਥਵਾ ਪੰਜਵਾਂ ਪਿਆਰਿਆਂ ਵਿੱਚ ਸ਼ਕਤੀ ਵੀ ਬੇਅੰਤ ਸੀ, ਪਰ ਜਿਸ ਵਕਤ ਦੀਨੇ ਕਾਂਗੜ ਤੋਂ ਜ਼ਫਰਨਾਮਾ ਚਿੱਠੀ ਲਿਖ ਕੇ ਭਾਈ ਦਇਆ ਸਿੰਘ ਜੀ ਨੂੰ ਦਿੱਤੀ ਕਿ ਔਰੰਗਜ਼ੇਬ ਨੂੰ ਔਰੰਗਾਬਾਦ ਚਿੱਠੀ ਦੇ ਕੇ ਇਸ ਦਾ ਉੱਤਰ ਲੈ ਆਓ। ਭਾਈ ਦਇਆ ਸਿੰਘ ਜੀ 6 ਮਹੀਨੇ ਔਰੰਗਾਬਾਦ ਵਿੱਚ ਰਹਿ ਕੇ ਬਾਦਸ਼ਾਹ ਨੂੰ ਚਿੱਠੀ ਦੇਣ ਦਾ ਯਤਨ ਕੀਤਾ, ਪਰ ਬਾਦਸ਼ਾਹ ਨੂੰ ਮਿਲ ਨਾ ਸਕੇ। ਆਖਰ ਇੱਕ ਸਿੱਖ ਨੂੰ ਕਲਗੀਧਰ ਪਾਤਸ਼ਾਹ ਪਾਸ ਭੇਜਿਆ ਤੇ ਬੇਨਤੀ ਕੀਤੀ, ਜੀ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਆਪ ਕਿਰਪਾ ਕਰੋ। ਉਸ ਵਕਤ ਸਤਿਗੁਰੂ ਨੇ ਭਾਈ ਸਾਹਿਬ ਦੀ ਬੇਨਤੀ ਪ੍ਰਵਾਨ ਕੀਤੀ ਤੇ ਹਜ਼ੂਰ ਅੰਤਰ ਧਿਆਨ ਹੋ ਕੇ ਮੱਕੇ ਵਿੱਚ ਪਹੁੰਚੇ, ਜਿੱਥੇ ਕਿ ਔਰੰਗਜ਼ੇਬ ਰਾਮ ਰਾਏ ਦੀ ਦਿੱਤੀ ਕਰਾਮਾਤ ਨਾਲ ਜੁੰਮੇ ਵਾਲੇ ਦਿਨ ਮੱਕੇ ਵਿੱਚ ਜਾ ਕੇ ਨਮਾਜ਼ ਪੜ੍ਹਿਆ ਕਰਦਾ ਸੀ। ਜਿਸ ਵੇਲੇ ਨਮਾਜ਼ ਪੜ੍ਹ ਕੇ ਔਰੰਗਜ਼ੇਬ ਬਾਹਰ ਨਿਕਲਿਆ, ਕਲਗੀਧਰ ਨੇ ਗਲੋਂ ਫੜ ਕੇ ਕਿਰਪਾਨ ਦਿਖਾ ਕੇ ਕਿਹਾ, ਹੁਣ ਤੈਨੂੰ ਅਸੀਂ ਖਤਮ ਕਰ ਦਈਏ, ਐਸੇ ਵਕਤ ਕੌਣ ਤੇਰੀ ਸਹਾਇਤਾ ਕਰ ਸਕਦਾ ਹੈ? ਇਉਂ ਕਹਿ ਕੇ ਬਹੁਤ ਤਾੜਨਾ ਕੀਤੀ। ਔਰੰਗਜ਼ੇਬ ਚਰਨਾਂ ਤੇ ਡਿੱਗਿਆ ਤੇ ਕਿਹਾ, ਜੀ ਮਾਫੀ ਦਿਓ ਅਤੇ ਮਾਨਸ ਲੀਲਾ ਕਰੋ। ਹਜ਼ੂਰ ਨੇ ਕਿਹਾ, ਔਰੰਗਜ਼ੇਬ, ਤੇਰੇ ਪਾਸ 6 ਮਹੀਨੇ ਤੋਂ ਸਾਡਾ ਸਿੱਖ ਚਿੱਠੀ ਲੈ ਕੇ ਗਿਆ ਹੈ। ਤੇਰੇ ਨੌਕਰਾਂ ਨੇ ਸਿੱਖ ਨੂੰ ਤੇਰੇ ਨੇੜੇ ਨਹੀਂ ਆਉਣ ਦਿੱਤਾ। ਜੇ ਤੂੰ ਚੰਗੀ ਚਾਹੁੰਦਾ ਹੈ ਤਾਂ ਸਿੱਖ ਨੂੰ ਪਿਆਰ ਨਾਲ ਪਾਸ ਬੁਲਾ ਅਤੇ ਸੇਵਾ ਕਰ ਅਤੇ ਚਿੱਠੀ ਪੜ੍ਹ ਕੇ ਵਿਚਾਰ ਅਤੇ ਸਾਨੂੰ ਉੱਤਰ ਦੇ। ਅੱਗੋਂ ਔਰੰਗਜ਼ੇਬ ਨੇ ਸਤ ਬਚਨ ਕਹਿ ਕੇ ਆਗਿਆ ਲਿੱਤੀ। ਬਾਬਾ ਜੀ ਨੇ ਕਿਹਾ, ਰਾਗੀ ਸਿਆਂ, ਪ੍ਰੇਮ ਭਗਤੀ ਦੇ ਰਸਤੇ ਅੰਦਰ ਮਾਨ ਵਡਾਈ ਮੰਦਾ, ਸਾਹਿਬ ਸਾਹਿਬ ਰਹੇ ਹਮੇਸ਼ਾ ਬੰਦਾ ਓੜਕ ਬੰਦਾ। ਭਾਵ ਸਿੱਖ ਨੂੰ ਗੁਰੂ ਦੀ ਨਕਲ ਕਰਨੀ ਵੀ ਚੰਗੀ ਨਹੀਂ। ਜੇ ਸਿੱਖ ਦੀ ਅਵਸਥਾ ਗੁਰੂ ਨਾਲੋਂ ਵੀ ਵੱਧ ਜਾਏ ਤਦ ਵੀ ਗੁਰੂ ਦੀ ਵਡਿਆਈ ਕਰੇ। ਭਾਵ ਨਾਮ ਗੁਰੂ ਦਾ ਹੀ ਪਾਏ ਕਿ ਇਹ ਕੰਮ ਗੁਰੂ ਨੇ ਕੀਤਾ ਹੈ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਭਾਵ ਹਰ ਕੰਮ ਵਿੱਚ ਮੁੱਖ ਗੁਰੂ ਨੂੰ ਰੱਖੇ। ਅੱਗੋਂ ਸੰਤ ਸੁਜਾਨ ਸਿੰਘ ਜੀ ਨੇ ਮੱਥਾ ਟੇਕ ਸਤਬਚਨ ਕੀਤਾ ਤੇ ਮਨ ਵਿੱਚ ਪ੍ਰਣ ਕਰ ਲਿਆ ਕਿ ਹਰ ਕੀਰਤਨ ਵਿੱਚ ਮੁੱਖ ਗੁਰੂ ਨੂੰ ਰੱਖਾਂਗਾ ਅਤੇ ਗੁਰੂ ਦੇ ਤੁਲ ਹੋਰ ਕਿਸੇ ਨੂੰ ਨਹੀਂ ਸਮਝਾਂਗਾ। ਇਸ ਬਚਨ ਨੂੰ ਮੁੱਖ ਰੱਖ ਕੇ ਉਸ ਤੋਂ ਬਾਅਦ ਜੋ ਵੀ ਕੀਰਤਨ ਕੀਤਾ ਹੈ ਅਥਵਾ ਮੌਜੂਦਾ ਟੇਪ ਰਿਕਾਰਡ ਹੋਏ ਹਨ, ਕਿਤੇ ਵੀ ਗੁਰੂ ਰੂਪ ਸੰਗਤ ਨਹੀਂ ਸੰਬੋਧਨ ਕੀਤਾ।
ਜਿੱਥੇ ਵੀ ਕਿਹਾ ਹੈ ਗੁਰੂ ਕੀ ਸੰਗਤ, ਗੁਰੂ ਕੀ ਸਾਧ ਸੰਗਤ, ਗੁਰੂ ਕੀ ਸਾਜੀ ਨਿਵਾਜੀ ਸੰਗਤ, ਗੁਰੂ ਕੀ ਪਿਆਰੀ ਤੇ ਫੁਲਵਾੜੀ ਸਾਧ ਸੰਗਤ, ਇਹਨਾਂ ਲਫ਼ਜ਼ਾਂ ਨਾਲ ਸੰਗਤ ਦੀ ਵਡਿਆਈ ਕੀਤੀ ਹੈ। ਗੁਰੂ ਦੇ ਤੁਲ ਸੰਗਤ ਦੀ ਵਡਿਆਈ ਨਹੀਂ ਕੀਤੀ। ਪੜ੍ਹਨ ਸੁਣਨ ਵਾਲੇ ਸਤਸੰਗੀਓ, ਬਾਬਾ ਜੀ ਨੇ ਅਰਦਾਸ ਦੇ ਵਿੱਚ ਆਪਣੇ ਆਪ ਨੂੰ ਛੋਟਾ ਕਿਹਾ ਹੈ, ਗੁਰੂ ਦੀ ਵਡਿਆਈ ਕੀਤੀ ਹੈ ਤੇ ਸੰਗਤ ਨੂੰ ਗੁਰੂ ਦੇ ਸੇਵਾਦਾਰ ਦੱਸਿਆ ਹੈ। ਅਥਵਾ ਆਉਣ ਵਾਲੇ ਸਮੇਂ ਵਾਸਤੇ ਪੂਰਨੇ ਪਾ ਕੇ ਅਰਦਾਸੇ ਵਿੱਚ ਇਉਂ ਛਪਵਾਇਆ ਹੈ, ਸਤਿ ਸ਼੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਵਾਹਿਗੁਰੂ। ਕਿਤੇ ਵੀ ਸਾਧ ਸੰਗਤ ਸਾਹਿਬ ਬੋਲੋ ਜੀ ਵਾਹਿਗੁਰੂ ਨਹੀਂ ਕਿਹਾ। ਬਾਬਾ ਜੀ ਤਾਂ ਕਹਿੰਦੇ ਸਨ ਗੁਰੂ ਨਾਨਕ ਸਾਹਿਬ ਦੀ ਥਾਂ ਸਾਧ ਸੰਗਤ ਸਾਹਿਬ ਕਿਹਾ ਜਾਵੇ ਤਾਂ ਵੀ ਗੁਰੂ ਨਾਨਕ ਦੀ ਬੇਅਦਬੀ ਹੈ। ਦੁਨਿਆਵੀ ਕਚਹਿਰੀ ਵਿੱਚ ਜੱਜ ਸਾਹਿਬ ਦੇ ਸਾਹਮਣੇ ਮੁਲਾਜ਼ਮਾਂ ਨੂੰ ਸਾਹਿਬ ਕਰਕੇ ਬੁਲਾਈਏ ਤਾਂ ਜੱਜ ਨੂੰ ਕਿਤਨਾ ਗੁੱਸਾ ਲੱਗੇਗਾ ਕਿ ਮੇਰੀ ਬੇਇੱਜ਼ਤੀ ਕਰ ਰਿਹਾ ਹੈ। ਤਦੇ ਹੀ ਤਾਂ ਸਾਹਿਬ ਬਾਣੀ ਵਿੱਚ ਕਹਿੰਦੇ ਹਨ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਭਾਵ ਜਨ ਕਹਿੰਦੇ ਹਨ ਸੇਵਕ ਨੂੰ ਤੇ ਸਾਹਿਬ ਕਹਿੰਦੇ ਹਨ ਮਾਲਕ ਨੂੰ। ਜੇ ਸੇਵਕ ਬਣਾਂਗੇ ਤਾਂ ਅਰਦਾਸ ਬਿਰਥੀ ਨਹੀਂ ਜਾਵੇਗੀ, ਜੇ ਮਾਲਕ ਬਣਾਂਗੇ ਅਰਦਾਸ ਮਨਜ਼ੂਰ ਹੋ ਹੀ ਨਹੀਂ ਸਕਦੀ। ਸੋ ਪਿਆਰਿਓ, ਬਾਬਾ ਜੀ ਵੱਲੋਂ ਗਰਮੀਆਂ ਨੂੰ 24 ਘੰਟੇ ਹੀ ਗੁਰੂ ਗ੍ਰੰਥ ਸਾਹਿਬ ਪਰ ਪੱਖਾ ਚਲਾਉਣ ਦਾ ਹੁਕਮ ਸੀ ਅਥਵਾ ਚੱਲਦਾ ਰਹਿੰਦਾ ਸੀ। ਪਰ ਜੇ ਕਿਸੇ ਕਾਰਨ ਕਰਕੇ 10 ਮਿੰਟ ਵੀ ਬੰਦ ਹੋ ਜਾਂਦਾ ਸੀ ਤਾਂ ਸੰਗਤ ਵਿੱਚ ਝੱਟ ਹੀ ਪੱਖਾ ਬੰਦ ਕਰਨ ਦਾ ਹੁਕਮ ਸੀ ਅਤੇ ਜੋ ਬਾਬਾ ਜੀ ਨੂੰ ਵੀ ਪੱਖਾ ਕਰਦਾ ਹੁੰਦਾ ਸੀ ਉਸ ਨੂੰ ਵੀ ਬੰਦ ਕੀਤਾ ਜਾਂਦਾ ਸੀ। ਇਤਨਾ ਗੁਰੂ ਦਾ ਅਦਬ ਕਰਦੇ ਸਨ। ਭਾਵ ਕਿ ਸੰਗਤ ਨਾਲੋਂ ਹਜ਼ਾਰਾਂ ਗੁਣਾ ਵੱਧ ਗੁਰੂ ਦਾ ਸਤਿਕਾਰ ਕੀਤਾ ਜਾਂਦਾ ਹੈ ਅਤੇ ਸੰਗਤ ਕਰਨ ਵਾਲਿਆਂ ਜਗਿਆਸੂਆਂ ਨੂੰ ਸੁਮੱਤ ਦਿੱਤੀ ਜਾਂਦੀ ਸੀ ਕਿ ਗੁਰੂ ਦੇ ਤੁਲ ਨਾ ਕਿਸੇ ਨੂੰ ਕਹਿਣਾ ਹੈ ਤੇ ਨਾ ਆਪ ਬਣਨਾ ਹੈ। ਇਸ ਤਰ੍ਹਾਂ ਬਾਬਾ ਜੀ ਨੇ ਸੰਤ ਸੁਜਾਨ ਸਿੰਘ ਜੀ ਨੂੰ ਸੁਮੱਤ ਦਿੱਤੀ ਤੇ ਇਉਂ ਸਮਝਾਇਆ। ਸੋ ਮੌਜੂਦਾ ਨਾਨਕਸਰ ਵਿੱਚ ਅਰਦਾਸੇ ਤੋਂ ਸੰਗਤ ਨੂੰ ਵਿਦਾਇਗੀ ਵਿੱਚ ਇਹ ਲਫ਼ਜ਼ ਕਹੇ ਜਾਂਦੇ ਹਨ, ਧੰਨ ਗੁਰੂ ਧੰਨ ਗੁਰੂ ਦੀਆਂ ਸੰਗਤਾਂ ਜੀ ਆਇਆਂ ਨੂੰ, ਦਰਸ਼ਨ ਮੇਲਾ ਕਰਕੇ ਸਤਿਨਾਮ ਦਾ ਆਵਾਜ਼ਾ ਦਿੰਦੇ ਚਲੋ। ਸੋ ਕੁਝ ਦਿਨ ਸੁਬਾਹ ਸ਼ਾਮ ਬਾਬਾ ਜੀ ਦੇ ਹਜ਼ੂਰ ਜਥੇ ਨਾਲ ਕੀਰਤਨ ਦੁਆਰਾ ਬਾਬਾ ਜੀ ਪਾਸੋਂ ਸੰਤ ਸੁਜਾਨ ਸਿੰਘ ਜੀ ਪ੍ਰਸੰਨਤਾ ਲੈ ਰਹੇ ਹਨ। ਰਾਜੇ ਨੇ ਬਾਬਾ ਜੀ ਨੂੰ ਚਹਿਲ ਲੈ ਜਾਣਾ। ਇੱਕ ਦਿਨ ਮਹਾਰਾਜੇ ਯਾਦਵਿੰਦਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਚਹਿਲ ਦਰਸ਼ਨ ਦਿਓ, ਮਹਿਲਾਂ ਵਿੱਚ ਚਰਨ ਪਾਓ। ਹਜ਼ੂਰ ਨੇ ਉੱਤਰ ਦਿੱਤਾ, ਸਤਿਗੁਰੂ ਤੋਂ ਪੁੱਛਾਂਗੇ। ਇਸ ਤਰ੍ਹਾਂ 2-3 ਵਾਰ ਪਹਿਲਾਂ ਵੀ ਰਾਜੇ ਨੇ ਬੇਨਤੀ ਕੀਤੀ ਸੀ, ਪਰ ਅੱਜ ਦੀ ਬੇਨਤੀ ਬਾਬਾ ਜੀ ਨੇ ਪ੍ਰਵਾਨ ਕਰ ਲਿੱਤੀ। ਹਜ਼ੂਰ ਰਾਗੀ ਜਥਿਆਂ ਸਮੇਤ 8-10 ਕਾਰਾਂ ਵਿੱਚ ਚਹਿਲ ਮਹਿਲਾਂ ਵਿੱਚ ਪਹੁੰਚੇ। ਮਹਿਲਾਂ ਵਿੱਚ ਕੀਰਤਨ ਹੋਇਆ। ਹਜ਼ੂਰ ਨੇ ਬਾਣੀ ਦੁਆਰੇ ਰਾਜੇ ਸਮੇਤ ਰਾਣੀਆਂ ਨੂੰ ਉਪਦੇਸ਼ ਦਿੱਤਾ। ਰਾਜੇ ਦੇ ਸਾਰੇ ਪਰਿਵਾਰ ਵਿੱਚੋਂ ਵੀ ਖਾਸ ਰਾਣੀਆਂ ਅਤੇ ਰਾਜ ਮਾਤਾ ਸੀ ਅਤੇ ਬਾਹਰੋਂ ਆਮ ਬੰਦਿਆਂ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਬਹੁਤ ਪਰਦੇ ਹੁੰਦੇ ਸੀ। ਸੋ ਕੀਰਤਨ ਅਤੇ ਬਾਣੀ ਦੁਆਰੇ ਬਾਬਾ ਜੀ ਨੇ ਨਿਹਾਲ ਕੀਤਾ ਅਤੇ ਵਾਪਸ ਜਾਣ ਦਾ ਹੁਕਮ ਕੀਤਾ।
ਰਾਗੀਆਂ ਨੇ ਮਹਿਲਾਂ ਤੋਂ ਬਾਹਰ ਦੋ ਲਾਈਨਾਂ ਵਿੱਚ ਖੜ੍ਹੇ ਹੋ ਕੇ ਗਲਾਂ ਵਿੱਚ ਵਾਜੇ ਤੇ ਲੱਕਾਂ ਨਾਲ ਜੋੜੀਆਂ ਬੰਨ੍ਹ ਕੇ ਮੋਢਿਆਂ ਤੇ ਦਿਲਰੁਬਾ ਅਤੇ ਸੰਤ ਸੁਜਾਨ ਸਿੰਘ ਜੀ ਵੀ ਵਾਇਲਨ ਵਜਾਉਂਦਿਆਂ ਜਥੇ ਨਾਲ ਸ਼ਾਮਲ ਹੋ ਰਹੇ ਸੀ। ਕੀਰਤਨ ਦੀ ਧੁਨ ਲੱਗ ਰਹੀ ਤੇ ਸ਼ਬਦ ਪੜ੍ਹ ਰਹੇ ਸੀ। ਧਾਰਨਾ: ਸੁਖ ਵਸਦੀ ਰਾਮਦਾਸ ਗੁਰੂ ਵਾਹਿਗੁਰੂ ਤੇਰੀ ਨਗਰੀ। ਸ਼ਬਦ ਸੰਤਾਂ ਕੇ ਕਾਰਜ ਆਪ ਖਲੋਆ ਹਰ ਕੰਮ ਕਰਾਵਨ ਆਇਆ ਰਾਮ। ਭਾਵ ਰਾਮ ਜੋ ਪੱਤੇ ਪਿੱਤੇ ਵਿੱਚ ਰਮਿਆ ਹੈ, ਉਸ ਦੇ ਦਾਸ ਬਣ ਜਾਈਏ ਤਾਂ ਸੁੱਖ ਨਾਲ ਵਸਾਂਗੇ। ਇਸ ਤਰ੍ਹਾਂ ਕੀਰਤਨ ਹੋ ਰਿਹਾ ਹੈ। ਬਾਬਾ ਜੀ ਵਿਚਾਲੇ ਮਹਿਲਾਂ ਤੋਂ ਬਾਹਰ ਆ ਰਹੇ ਹਨ। ਹੁਣ ਰਾਜੇ ਵੱਲੋਂ ਸੰਗਤਾਂ ਨੂੰ ਆਉਣ ਦੀ ਖੁੱਲ੍ਹੀ ਛੁੱਟੀ ਹੋ ਗਈ। ਸੰਗਤਾਂ ਬੇਅੰਤ ਆ ਰਹੀਆਂ ਹਨ। ਬਾਬਾ ਜੀ ਹੌਲੀ-ਹੌਲੀ ਬਾਹਰ ਆ ਰਹੇ ਹਨ ਤੇ ਰਾਗੀ ਕੀਰਤਨ ਗੱਜ ਕੇ ਕਰ ਰਹੇ ਹਨ। ਰਾਣੀਆਂ ਮਹਿਲਾਂ ਤੋਂ ਚੁਬਾਰਿਆਂ ਵਿੱਚੋਂ ਚੀਕਾਂ ਚੁੱਕ-ਚੁੱਕ ਇਸ ਨਜ਼ਾਰੇ ਨੂੰ ਦੇਖ ਰਹੀਆਂ ਹਨ। ਬਾਬਾ ਜੀ ਦੀ ਮਹਿਲਾਂ ਵੱਲ ਪਿੱਠ ਹੈ ਤੇ ਰਾਗੀਆਂ ਦਾ ਬਾਬਾ ਜੀ ਵੱਲ ਤੇ ਮਹਿਲਾਂ ਵੱਲ ਮੂੰਹ ਹੈ ਅਤੇ ਪਿਛਲੇ ਖੁਰੀ ਕੀਰਤਨ ਕਰਦੇ ਹੋਏ ਤੁਰੇ ਆ ਰਹੇ ਹਨ। ਹੌਲੀ-ਹੌਲੀ ਬਾਹਰ ਕਾਰਾਂ ਦੇ ਪਾਸ ਪਹੁੰਚੇ। ਹਜ਼ੂਰ ਨੇ ਇਸ਼ਾਰਾ ਕੀਤਾ, ਕੀਰਤਨ ਬੰਦ ਹੋ ਗਿਆ। ਆਪੋ ਆਪਣੀਆਂ ਸੀਟਾਂ ਤੇ ਬੈਠ ਕੇ ਵਾਪਸ ਕੁਫਰੀ ਪਹੁੰਚੇ। ਬਾਬਾ ਜੀ ਨੇ ਦੋ ਸੰਤਾਂ ਦੀ ਸ਼ੰਕਾ ਹੱਲ ਕਰਨੀ। ਬਾਬਾ ਜੀ ਕੁਫਰੀ ਬਿਰਾਜਮਾਨ ਹਨ। ਬੇਅੰਤ ਸੰਗਤ ਦਰਸ਼ਨ ਕਰਨ ਆ ਰਹੀ ਹੈ। ਰਾਜ ਮਹਿ ਰਾਜ, ਜੋਗ ਮਹਿ ਜੋਗੀ, ਤਪ ਮਹਿ ਤਪੀਸਰ, ਗ੍ਰਸਤ ਮਹਿ ਭੋਗੀ। ਭਾਵ ਸਭ ਤਰ੍ਹਾਂ ਦੀ ਸੰਗਤ ਇੱਥੇ ਆ ਰਹੀ ਹੈ। ਕਈ ਤਾਂ ਪਦਾਰਥ ਛਕਣ ਆ ਰਹੇ ਹਨ, ਕਿਉਂਕਿ ਬਾਬਾ ਜੀ ਰਾਜੇ ਦੇ ਮਹਿਮਾਨ ਹਨ ਤੇ ਸਭ ਤਰ੍ਹਾਂ ਦੇ ਪਦਾਰਥ ਇੱਥੋਂ ਮਿਲਦੇ ਹਨ। ਕਈ ਸਤਸੰਗ ਕਰਨ ਵਾਸਤੇ ਆਉਂਦੇ ਹਨ, ਕਥਾ ਕੀਰਤਨ ਦਾ ਸੁਬ੍ਹਾ ਸ਼ਾਮ ਆਨੰਦ ਮਾਣਦੇ ਹਨ। ਕਈ ਰੌਣਕ ਮੇਲਾ ਦੇਖਣ ਵਾਸਤੇ ਆਉਂਦੇ ਹਨ ਕਿ ਐਸਾ ਸੁੰਦਰ ਸੁਹਾਵਣਾ ਦੀਵਾਨ ਸਜਦਾ ਹੈ ਔਰ ਮਨ ਤੇ ਬਹੁਤ ਪ੍ਰਭਾਵ ਪੈਂਦਾ ਹੈ। ਹੋਰ ਕਈ ਗਰਮੀ ਕੱਟਣ ਆਉਂਦੇ ਹਨ ਤੇ 10 ਦਿਨ ਕੱਟਾਂਗੇ, ਬਿਨਾਂ ਖਰਚ ਤੋਂ ਸੁੱਖ ਦੇ ਸਾਧਨ ਮਿਲਦੇ ਹਨ। ਕਈ ਬਾਬਾ ਜੀ ਦੇ ਬਚਨ ਸੁਣਨ ਵਾਸਤੇ ਆਉਂਦੇ ਹਨ। ਹਜ਼ੂਰ ਦੇ ਬਚਨ ਸੁਣ ਕੇ ਮਨ ਨੂੰ ਠੰਡ ਪ੍ਰਾਪਤ ਹੁੰਦੀ ਹੈ। ਕਈ ਮਹਾਂਪੁਰਖ ਦਿਵ ਦ੍ਰਿਸ਼ਟੀ ਵਾਲੇ ਆਉਂਦੇ ਹਨ, ਜਿਹੜੇ ਕਿ 100-100 ਸਾਲ ਪਹਾੜਾਂ ਦੀਆਂ ਕੰਦਰਾਂ ਵਿੱਚ ਤਪੱਸਿਆ ਕਰਦੇ ਹਨ। ਜਦੋਂ ਧਿਆਨ ਮਗਨ ਹੁੰਦੇ ਹਨ ਤੇ ਬਾਬਾ ਜੀ ਦਾ ਸਰੂਪ ਅੱਗੇ ਆਉਂਦਾ ਹੈ। ਇੰਜ ਪ੍ਰਤੀਤ ਹੁੰਦਾ ਹੈ ਕਿ ਨਰਾਇਣ ਨੇ ਬਾਬਾ ਜੀ ਦੇ ਰੂਪ ਵਿੱਚ ਸੰਸਾਰ ਦੀ ਯਾਤਰਾ ਕਰ ਦੁਨੀਆ ਨੂੰ ਵਾਹਿਗੁਰੂ ਦਾ ਉਪਦੇਸ਼ ਦੇ ਕੇ ਕਿਰਤਾਰਥ ਕਰ ਰਹੇ ਹਨ। ਅੱਜ ਦੋ ਸਾਧੂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਉਹਨਾਂ ਦੇ ਸਰੀਰ ਪਰ ਸਿਰਫ ਕੁਪੀਨਾਂ ਹੀ ਪਹਿਨੀਆਂ ਹੋਈਆਂ ਸਨ, ਬਾਕੀ ਨਗਨ ਸਨ। ਦੀਵਾਨ ਵਿੱਚ ਆ ਕੇ ਮੱਥਾ ਟੇਕਿਆ। ਕੀਰਤਨ ਹੋ ਰਿਹਾ ਹੈ। ਬਾਬਾ ਜੀ ਬੈਰਾਗਣ ਦੁਆਰੇ ਨਿੱਜ ਸਰੂਪ ਵਿੱਚ ਜੁੜੇ ਹਨ। ਇਹ ਦੋਨੋਂ ਸਾਧੂ ਕੁਝ ਸਮਾਂ ਕੀਰਤਨ ਸੁਣਦੇ ਰਹੇ। ਹਜ਼ੂਰ ਦੇ ਦਰਬਾਰ ਦੀ ਸੋਭਾ ਤੱਕ ਕੇ ਮਨ ਵਿੱਚ ਫੁਰਨਾ ਬਣ ਗਿਆ, ਭਾਵ ਸ਼ੰਕਾ ਪੈਦਾ ਹੋ ਗਿਆ।
शास्त्रों के अनुसार साधु को राजा ਦਾ ਅੰਨ ਗ੍ਰਹਿਣ ਕਰਨੇ का ਹੁਕਮ ਨਹੀਂ ਹੈ, ਪਰ ਇਹ ਰਾਜਾ ਸਾਹਿਬ ਕੇ ਮਹਿਮਾਨ ਬਣੇ ਹੋਏ हैं। ਇਸ ਦਾ ਉੱਤਰ ਬਿਨਾਂ ਦੱਸੇ ਤੋਂ ਮਹਾਂਪੁਰਖ ਆਪ ਦੇਣ ਤਾਂ ਸਾਡਾ ਇੱਥੇ ਆਇਆ ਸਫਲਾ ਹੈ। ਅੰਤਰਯਾਮੀ ਬਾਬਾ ਜੀ ਦੇ ਅੰਤਸ਼ਕਰਨ ਵਿੱਚ ਫੋਟੋ ਇਸ ਤਰ੍ਹਾਂ ਬਣ ਗਿਆ ਜਿਵੇਂ ਅੱਜ ਕੱਲ੍ਹ ਟੈਲੀਵਿਜ਼ਨ ਵਿੱਚ ਫੋਟੋ ਆ ਜਾਂਦਾ ਹੈ। ਬਾਬਾ ਜੀ ਨੇ ਬੈਰਾਗਣ ਰੱਖ ਦਿੱਤੀ, ਰਾਗੀਆਂ ਵੱਲ ਇਸ਼ਾਰਾ ਹੋਇਆ, ਰਾਗੀ ਖਾਮੋਸ਼ ਹੋ ਗਏ। ਹਜ਼ੂਰ ਨੇ ਇਹਨਾਂ ਸਾਧੂਆਂ ਵੱਲ ਤੱਕਿਆ ਤੇ ਪੁੱਛਿਆ, ਆਓ ਜੀ, ਜੀ ਆਇਆਂ ਨੂੰ। ਸੰਤਾਂ ਨੇ ਕਿੱਥੋਂ ਦਰਸ਼ਨ ਦਿੱਤੇ ਹਨ? ਉੱਤਰ ਵਿੱਚ ਸੰਤਾਂ ਨੇ ਕਿਹਾ, ਜੀ ਇੱਥੋਂ 18,000 ਉਚਾਈ ਤੇ ਪਹਾੜਾਂ ਵਿੱਚ ਰਹਿੰਦੇ ਹਾਂ। ਹਜ਼ੂਰ ਨੇ ਪੁੱਛਿਆ, ਇੱਥੇ ਕਿਸ ਤਰ੍ਹਾਂ ਆਉਣੇ ਹੋਏ ਹਨ? ਉੱਤਰ ਵਿੱਚ ਬੇਨਤੀ ਕੀਤੀ, ਜੀ ਆਪ ਜੀ ਦੇ ਸਮਾਧੀ ਵਿੱਚ ਦਰਸ਼ਨ ਹੋਏ ਹਨ ਤਾਂ ਇੱਥੇ ਦਰਸ਼ਨ ਕਰਨ ਆਏ ਹਾਂ। ਹਜ਼ੂਰ ਨੇ ਕਿਹਾ, ਇਤਨਾ ਕੁਝ ਦੇਖ ਕੇ ਤੇ ਇਤਨੀ ਦੂਰ ਚੱਲ ਕੇ ਆਏ ਹੋ ਤੇ ਫਿਰ ਮਾਇਆ ਨੇ ਪਰਦਾ ਪਾ ਦਿੱਤਾ ਹੈ ਕਿ ਸ਼ਾਸਤਰ ਅਨੁਸਾਰ ਰਾਜੇ ਦਾ ਅੰਨ ਜਲ ਸਾਧੂ ਗ੍ਰਹਿਣ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸੰਖੀਏ ਵਤ ਹੁੰਦਾ ਹੈ। ਹੁਣ ਬਾਬਾ ਜੀ ਨੇ ਕਿਹਾ, ਹਾਂ ਠੀਕ ਹੈ, ਸੰਖੀਏ ਕੱਚਾ ਨਹੀਂ ਖਾਣਾ ਚਾਹੀਦਾ, ਜਿਹੜਾ ਕੱਚਾ ਖਾਵੇਗਾ ਉਹ ਮਰ ਜਾਵੇਗਾ, ਪਰ ਜਿਹੜਾ ਸੰਖੀਏ ਦਾ ਕੁਸ਼ਤਾ ਬਣਾ ਕੇ ਖਾਵੇਗਾ ਉਸ ਵਾਸਤੇ ਸੰਖੀਆ ਅੰਮ੍ਰਿਤ ਰੂਪ ਹੋ ਜਾਵੇਗਾ, ਕਈ ਰੋਗਾਂ ਦਾ ਨਾਸ ਕਰੇਗਾ। ਅਸੀਂ ਅੰਨ ਜਲ ਰਾਜੇ ਦਾ ਨਹੀਂ ਖਾਂਦੇ, ਅਸੀਂ ਗੁਰੂ ਨਾਨਕ ਦਾ ਦਿੱਤਾ ਖਾਂਦੇ ਹਾਂ। ਗੁਰੂ ਨਾਨਕ ਜੋ ਦਿੰਦਾ ਹੈ, ਜਿੱਥੋਂ ਦਿੰਦਾ ਹੈ, ਜਿਸ ਤਰੀਕੇ ਨਾਲ ਦਿੰਦਾ ਹੈ, ਅਸੀਂ ਗੁਰੂ ਨਾਨਕ ਦਾ ਦਿੱਤਾ ਖਾਂਦੇ ਹਾਂ ਅਥਵਾ ਉਸ ਦੇ ਹੁਕਮ ਅਨੁਸਾਰ ਖਾਂਦੇ ਹਾਂ। ਜਿਵੇਂ ਤੁਸੀਂ ਇਤਨੀ ਸਰਦੀ ਵਿੱਚ ਨਗਨ ਰਹਿੰਦੇ ਹੋ, ਤੁਹਾਨੂੰ ਵਾਹਿਗੁਰੂ ਨੇ ਸੰਖੀਆ ਖਾਣ ਨੂੰ ਦਿੱਤਾ ਹੈ, ਤੁਸੀਂ ਸੰਖੀਆ ਖਾ ਕੇ ਗੁਜ਼ਾਰਾ ਕਰਦੇ ਹੋ, ਤੁਹਾਡਾ ਨੁਕਸਾਨ ਨਹੀਂ ਕਰਦਾ। ਤਿਵੇਂ ਹੀ ਜੋ ਵਾਹਿਗੁਰੂ ਦੇ ਹੁਕਮ ਵਿੱਚ ਮੁਰਦਾ ਵੀ ਖਾ ਲਵੇ, ਉਸ ਨੂੰ ਵੀ ਉਹ ਵੀ ਸਫਲਾ ਹੈ। ਦੂਜੇ ਪਾਸੇ ਇੱਕ ਰਾਜਾ ਸੁਧਰ ਜਾਏ ਤੇ ਉਸ ਦੇ ਪਿੱਛੇ ਸਾਰੀ ਪ੍ਰਜਾ ਦਾ ਸੁਧਾਰ ਹੋ ਜਾਂਦਾ ਹੈ। ਪ੍ਰਜਾ ਕੁਰੀਤੀਆਂ ਤੋਂ ਬਚ ਜਾਏ, ਨਾਮ ਜਪਣ ਲੱਗ ਜਾਏ, ਅੰਮ੍ਰਿਤ ਵੇਲੇ ਉੱਠਣ ਲੱਗ ਜਾਏ, ਧਰਮ ਦੀ ਕਿਰਤ ਕਰਨ ਲੱਗ ਜਾਏ, ਇਸ ਨੂੰ ਧਰਮ ਦਾ ਰਾਜ ਕਿਹਾ ਹੈ। ਇਹ ਬਾਣੀ ਬਾਬਾ ਜੀ ਦੇ ਮੁਖਾਰਬਿੰਦ ਤੋਂ ਸੁਣ ਕੇ ਸੰਤਾਂ ਨੇ ਬਾਬਾ ਜੀ ਅੱਗੇ ਸਿਰ ਧਰਤੀ ਤੇ ਰੱਖ ਦਿੱਤਾ ਤੇ ਬੇਨਤੀ ਕੀਤੀ, ਅੱਜ ਸਾਨੂੰ ਸਭ ਕੁਝ ਮਿਲ ਗਿਆ ਹੈ, ਸਾਡੀ ਕੀਤੀ ਕਮਾਈ ਸਫਲੀ ਹੋਈ ਹੈ ਤੇ ਸੰਸੇ ਸਭ ਨਿਵਰਤ ਹੋ ਗਏ ਹਨ। ਹਜ਼ੂਰ ਨੇ ਹੋਰ ਪੁਸ਼ਟੀ ਕੀਤੀ ਤੇ ਸੁਮੱਤ ਦਿੱਤੀ, ਤੁਹਾਡੀ ਤਪੱਸਿਆ ਧਿਆਨ ਤੋਂ ਬਿਨਾਂ ਖੁਸ਼ਕ ਹੈ, ਜੇ ਧਿਆਨ ਲਾ ਕੇ ਬੰਦਗੀ ਕਰੋ ਤਾਂ ਤਰ ਭਗਤੀ ਹੋ ਜਾਵੇਗੀ। ਇੱਕ ਤਾਂ ਭਗਤੀ ਕਰਨ ਦਾ ਰਸ ਆਵੇਗਾ, ਦੂਜਾ ਫਲ ਛੇਤੀ ਲੱਗੇਗਾ, ਭਾਵ ਪ੍ਰਾਪਤੀ ਛੇਤੀ ਹੋਵੇਗੀ। ਜਿਵੇਂ ਬੂਟੇ ਨੂੰ ਪਿਉਂਦ ਕਰ ਦਈਏ ਤਾਂ ਫਲ ਛੇਤੀ ਆ ਜਾਂਦਾ ਹੈ, ਜੇ ਬੀਜ ਤੋਂ ਪੈਦਾ ਕਰੀਏ ਤਾਂ ਦੇਰ ਬਾਅਦ ਫਲ ਮਿਲਦਾ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਅਥਵਾ ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏ ਦਾ। ਇਸ ਤਰ੍ਹਾਂ ਬਾਬਾ ਜੀ ਨੇ ਸੁਮੱਤ ਦਿੱਤੀ ਅਤੇ ਪ੍ਰਸ਼ਾਦ ਦੇ ਕੇ ਵਿਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।